ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਐਕਸਰਸਾਈਜ਼ ਕਰ ਰਹੇ ਹੋ ਮੇਰੇ ਨਾਲ ਨਾਲ। ਤੇ ਹਾਂ, ਅੱਜ ਆਪਾਂ ਇੱਕ ਹੋਰ ਟੌਪਿਕ ਦੇ ਉੱਤੇ ਗੱਲ ਕਰਾਂਗੇ। ਇੱਕ ਭੈਣ ਨੇ ਮੈਸੇਜ ਪਾਇਆ ਸੀਗਾ ਕਿ ਗੋਡੇ ਦਰਦ ਦੀ ਵੀ ਜ਼ਰੂਰ ਦੱਸਿਓ। ਹਾਂ, ਗੋਡੇ ਦਰਦ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਗੋਡੇ ਅੱਜਕੱਲ੍ਹ ਛੋਟੀ ਛੋਟੀ ਉਮਰ ਦੇ ਵਿੱਚ ਵੀ ਬੱਚਿਆਂ ਦੇ ਦੁਖੀ ਜਾਂਦੇ ਨੇ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੇਨ ਤੁਸੀਂ ਕਰਨਾ ਹੈ, ਜਦ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਨਾ, ਉਦੋਂ ਤੁਸੀਂ ਹਮੇਸ਼ਾ ਇਹ ਕਰਨਾ ਹੁੰਦਾ ਹੈ ਕਿ ਆਪਣੀ ਪ੍ਰੋਬਲਮ ਦਾ ਕਾਰਨ ਲੱਭਣਾ ਹੈ, ਕਿਉਂਕਿ ਸਾਰਿਆਂ ਦੀ ਪ੍ਰੋਬਲਮ ਦਾ ਸੇਮ ਕਾਰਨ ਨਹੀਂ ਹੁੰਦਾ ਗਾ। ਕਈ ਵਾਰੀ ਸਾਡਾ ਵਰਕਿੰਗ ਸਟਾਈਲ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹਦੇ ਨਾਲ, ਜਿਵੇਂ ਕਿਸੇ ਦੀ ਜੌਬ ਹੈ ਕਿ ਖੜ੍ਹੇ ਰਹਿ ਕੇ ਕਰਨੀ ਹੈ ਜੌਬ, ਜਿਵੇਂ ਅੱਜ ਕੱਲ੍ਹ ਸਟੋਰਾਂ ਦੇ ਵਿੱਚ ਜੌਬ ਕਰਦੇ ਲੋਕ ਹਨਾ, ਜ਼ਿਆਦਾ ਖੜ੍ਹੇ ਰਹਿ ਕੇ ਕਰਦੇ ਆ, ਜਾਂ ਤੁਸੀਂ ਜ਼ਿਆਦਾ ਹੀਲਸ ਪਾਉਂਦੇ ਹੋ, ਜਾਂ ਤੁਸੀਂ ਕੁਛ ਇਸ ਤਰ੍ਹਾਂ ਦਾ, ਮਤਲਬ ਤੁਹਾਡਾ ਕੁਛ ਤਾਂ ਕਾਰਨ ਹੁੰਦਾ ਹੈ, ਉਹਨੂੰ ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਆਪਣਾ ਕਾਰਨ ਲੱਭੋ। ਜਾਂ ਤੁਸੀਂ ਡਰਾਈਵਿੰਗ ਜ਼ਿਆਦਾ ਕਰਦੇ ਹੋ ਲੰਬੀਆਂ ਲੰਬੀਆਂ, ਜਿਵੇਂ ਮੇਰੀ ਪ੍ਰੋਬਲਮ ਹੋਈ ਸੀਗੀ ਹੜ੍ਹਾਂ ਤੋਂ ਪਹਿਲਾਂ, ਤੇ ਮਤਲਬ ਇੰਨੀ ਜ਼ਿਆਦਾ ਸਵੀਅਰ ਹੋ ਗਈ ਸੀਗੀ ਵੀ ਮੈਂ ਦਸ ਪੰਦਰਾਂ ਮਿੰਟ ਦੀ ਵੀਡੀਓ ਵੀ ਜਦੋਂ ਖੜ੍ਹ ਕੇ ਬਣਾਉਂਦੀ ਸੀ ਤਾਂ ਵਿੱਚ ਦੀ ਦੋ ਵਾਰੀ ਬ੍ਰੇਕ ਲੈਣੀ ਪੈਂਦੀ ਸੀ, ਇੰਨੀ ਜ਼ਿਆਦਾ ਦਿੱਕਤ ਹੋਈ। ਤੇ ਫਿਰ ਜਦੋਂ ਹੜ੍ਹ ਆਏ ਤਾਂ ਹੜ੍ਹਾਂ ਦੇ ਵਿੱਚ ਮੈਂ ਡਰਾਈਵਿੰਗ ਬੰਦ ਕਰਤੀ, ਟੈਕਸੀ ਲਵਾ ਲਈ ਅਸੀਂ ਸਕੂਲ ਜਾਣ ਵਾਸਤੇ। ਤਾਂ ਉਦੋਂ ਹਫ਼ਤੇ ਬਾਅਦ ਹੀ ਮੈਨੂੰ ਮਤਲਬ ਮੇਰਾ ਪੇਨ ਸੀ ਜਿਹੜਾ ਉਹ ਰਿਵਰਸ ਹੋ ਗਿਆ। ਤਾਂ ਉਦੋਂ ਮੈਨੂੰ ਫਿਰ ਖਿਆਲ ਆਇਆ ਕਿ ਮੈਂ ਇਹੋ ਜਿਹਾ ਕੀ ਕੀਤਾ ਹੈ ਜਿਹੜਾ ਮੈਂ ਪਹਿਲਾਂ ਕਰਦੀ ਸੀ ਤੇ ਹੁਣ ਨਹੀਂ ਕਰਦੀ, ਤੇ ਜਿਹਦੇ ਕਰਕੇ ਮੇਰੇ ਗੋਡੇ ਰਿਵਰਸ ਹੋ ਗਏ, ਕਿਉਂਕਿ ਮੈਂ ਕੋਈ ਹਜੇ ਇਸ ਤਰ੍ਹਾਂ ਦੀ ਕੋਈ ਐਕਸਰਸਾਈਜ਼ ਕੁਝ ਕੀਤਾ ਨਹੀਂ, ਫਿਰ ਕਾਹਦੇ ਨਾਲ ਠੀਕ ਹੋ ਰਹੇ ਹੈ ਇਹ? ਹਾਲਾਂਕਿ ਮੈਨੂੰ ਮੈਂ ਦੋ ਤਿੰਨ ਡਾਕਟਰਸ ਨੂੰ ਦਿਖਾਇਆ ਸੀ ਤੇ ਮੈਨੂੰ ਉਹਨਾਂ ਨੇ ਕਹਿਤਾ ਸੀ ਕਿ ਗੋਡੇ ਬਦਲਾਉਣੇ ਪੈਣੇ ਆ। ਤਾਂ ਇੰਨੀ ਈਜ਼ੀਲੀ ਤਾਂ ਨਹੀਂ ਸੀਗਾ <laughs> ਡਿਸੀਜਨ ਲੈਣਾ ਕਿ ਗੋਡੇ ਬਦਲਾ ਲੈਂਦੇ ਆ। ਤਾਂ ਮੈਂ ਕਿਹਾ ਵੀ ਨਹੀਂ, ਐਕਸਰਸਾਈਜ਼ ਵਗੈਰਾ ਦੱਸ ਦਿਓ, ਉਹਦੇ ਨਾਲ ਮੈਂ ਕੋਸ਼ਿਸ਼ ਕਰਦੀ ਹਾਂ। ਤੇ ਜਦੋਂ ਹੜ੍ਹਾਂ ਦੇ ਵਿੱਚ ਗੱਡੀ ਬੰਦ ਹੋਈ ਤੇ ਮੇਰੇ ਗੋਡੇ ਇੱਕਦਮ ਠੀਕ ਹੋਣੇ ਸ਼ੁਰੂ ਹੋ ਗਏ। ਫਿਰ ਮੈਨੂੰ ਪਤਾ ਲੱਗਿਆ ਵੀ ਮੈਂ ਲੰਬੀ ਡਰਾਈਵ ਕਰਦੀ ਸੀ ਰੋਜ਼, ਮੇਰਾ ਅੱਸੀ ਕਿਲੋਮੀਟਰ ਡਰਾਈਵਿੰਗ ਸੀਗੀ, ਔਰ ਸੀਗੀ ਵੀ ਪਿੰਡਾਂ ਦੇ ਵਿੱਚ ਟੁੱਟੀਆਂ ਹੋਈਆਂ ਸੜਕਾਂ ਤੇ ਦੋਨੋਂ ਪੈਰ ਮੇਰੇ ਆਲ ਟਾਈਮ ਮਤਲਬ ਕਲੱਚ ਤੇ ਤੇ ਬ੍ਰੇਕ ਤੇ ਰਹਿੰਦੇ ਸੀਗੇ, ਜਿਹਦੇ ਕਰਕੇ ਮੇਰੀ ਉਹ ਪੇਨ ਸੀ। ਮਤਲਬ ਮੇਰਾ ਐਗਜ਼ਾਮਪਲ ਹੈ ਇਹ ਕਿ ਜਿਸ ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਆਪਣੇ ਗੋਡਿਆਂ ਦੇ ਦਰਦ ਦਾ ਕਾਰਨ ਵੀ ਜ਼ਰੂਰ ਲੱਭਣਾ ਹੈ। ਸਾਰਿਆਂ ਦਾ ਸੇਮ ਕਾਰਨ ਨਹੀਂ ਹੁੰਦਾ, ਕਾਰਨ ਲੱਭਣ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਨਾਲ ਐਕਸਰਸਾਈਜ਼ ਜਿਹੜੀ ਕਿ ਫਿਰ ਮੈਂ ਐਡ ਔਨ ਕੀਤੀ ਤੇ ਹੁਣ ਮੇਰੇ ਗੋਡੇ ਬਿਲਕੁਲ ਠੀਕ ਨੇ, ਠੀਕ ਹੈ। ਉਹ ਐਕਸਰਸਾਈਜ਼ਸ ਕੀ ਨੇ? ਬਹੁਤ ਸਿੰਪਲ ਨੇ। ਮੇਰੇ ਬੇਟੇ ਦਾ ਫਰੈਂਡ ਪੰਜਾਬੀ ਯੂਨੀਵਰਸਿਟੀ ਫਿਜ਼ੀਓਥੈਰੇਪੀ ਕਰਦਾ ਸੀ, ਉਹਨੂੰ ਬੁਲਾਇਆ ਬੇਟੇ ਨੇ ਜਦੋਂ ਮੇਰੇ ਗੋਡਿਆਂ 'ਚ ਜ਼ਿਆਦਾ ਦਰਦ ਸੀ, ਤਾਂ ਉਹਨੇ ਮੈਨੂੰ ਜਿਹੜੀਆਂ ਐਕਸਰਸਾਈਜ਼ ਦੱਸੀਆਂ ਸੀ, ਅੱਜ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਹਾਂ ਵੀ ਆਹ ਦੋ ਤਿੰਨ ਐਕਸਰਸਾਈਜ਼ ਤੁਸੀਂ ਕਰਨੀ ਹੈ ਜਿਹੜੀਆਂ ਤੁਹਾਡੇ ਲਈ ਬਹੁਤ ਹੈਲਪਫੁਲ ਹੋਣਗੀਆਂ, ਠੀਕ ਹੈ। ਉਹ ਚਾਹੇ ਤੁਸੀਂ ਬੈਠ ਕੇ ਕਰਿਓ, ਚਾਹੇ ਤੁਸੀਂ ਪੈ ਕੇ ਕਰਿਓ, it's up to you, ਠੀਕ ਹੈ। ਪਰ ਮੈਨੂੰ ਉਹਨੇ ਪੈ ਕੇ ਹੀ ਸਿਖਾਈਆਂ ਸੀਗੀਆਂ ਵੀ ਪੈ ਕੇ ਕਰ ਲਿਆ ਕਰੋ, ਤੇ ਤੁਹਾਡੀ ਮਰਜ਼ੀ ਹੈ ਤੁਸੀਂ ਬੈਠ ਕੇ ਕਰੋ ਜਾਂ ਪੈ ਕੇ ਕਰੋ, ਹੈ ਸਿੰਪਲ ਨੇ ਬਿਲਕੁਲ। ਇੱਕ ਤਾਂ ਇਹ ਸੀਗਾ ਕਿ ਤੁਸੀਂ ਆਪਣਾ ਪਿੱਲੋ ਆਪਣੇ ਤੁਸੀਂ ਪੱਟਾਂ ਦੇ ਥੱਲੇ ਰੱਖਣਾ, ਗੋਡਿਆਂ ਤੋਂ ਥੋੜ੍ਹਾ ਜਿਹਾ ਉੱਪਰ, ਮਤਲਬ ਇਦਾਂ ਗੋਡਿਆਂ ਕੋਲ, ਠੀਕ ਹੈ। ਜੇ ਤੁਸੀਂ ਲੇਟ ਕੇ ਇਦਾਂ ਇਹਨੂੰ ਪਿੱਲੋ ਨੂੰ ਦਬਾਉਣਾ ਹੈ ਤੇ ਪੈਰ ਜਿਹੜੇ ਹੈ ਉਹ ਅੰਦਰ ਨੂੰ ਕਰਨੇ ਹੈ, ਤਾਂ ਤੁਸੀਂ ਇੱਥੇ ਜ਼ੋਰ ਲਾਉਣਾ ਸਾਰਾ, ਤੁਸੀਂ ਪਿੱਲੋ ਨੂੰ ਦਬਾਉਣ ਦੇ ਹਿਸਾਬ ਨਾਲ ਜ਼ੋਰ ਲਾਉਣਾ ਇਦਾਂ, ਤੇ ਫਿਰ ਹੋਲਡ ਕਰਕੇ ਰੱਖਣਾ। ਪੈਰ ਤੁਸੀਂ ਦੇਖ ਲਓ ਅੰਦਰ ਨੂੰ ਖਿੱਚ ਕੇ ਰੱਖਣੇ ਆ।
ਫਿਰ ਛੱਡ ਦਿਓ, ਫਿਰ ਦਬਾਓ, ਫਿਰ ਛੱਡ ਦਿਓ, ਫਿਰ ਦਬਾਓ। ਜਦੋਂ ਤੁਸੀਂ ਇਹ ਕਰਦੇ ਹੋ ਤਾਂ ਤੁਹਾਡੇ ਆਹ ਵਾਲੇ ਮਸਲਸ ਹੈ ਜਿਹੜੇ ਪੱਟਾਂ ਦੇ ਮਸਲਸ ਹੁੰਦੇ ਨੇ, ਇਹਨਾਂ ਤੇ ਸਾਰਾ ਜ਼ੋਰ ਲੱਗ ਰਿਹਾ ਤੇ ਇਹ ਸਟਰੋਂਗ ਹੋ ਰਹੇ ਨੇ, ਠੀਕ ਹੈ। ਫਿਰ ਉਸ ਤਰ੍ਹਾਂ ਹੀ ਕਰਨਾ, ਦਬਾਉਣਾ, ਪੈਰ ਅੰਦਰੋਂ ਅੰਦਰ ਨੂੰ ਖਿੱਚ ਕੇ ਰੱਖਣੇ ਆ, ਫਿਰ ਛੱਡਣਾ, ਫਿਰ ਦਬਾਉਣਾ, ਠੀਕ ਹੈ। ਇਦਾਂ ਤੁਸੀਂ ਪੰਦਰਾਂ ਤੋਂ ਵੀਹ ਵਾਰ, ਤੀਹ ਵਾਰ, ਜਿੰਨੇ ਵਾਰੀ ਤੁਸੀਂ ਕਰ ਸਕਦੇ ਹੋ ਓਨਾ ਕਰਨਾ। ਫਿਰ ਤੁਸੀਂ ਕੀ ਕਰਨਾ ਹੈ, ਪਿੱਲੋ ਜਿਹੜਾ ਹੈ ਉਹ ਪਿੰਜਣੀਆਂ ਥੱਲੇ ਕਰ ਲੈਣਾ ਹੈ, ਮਤਲਬ ਗਿੱਟਿਆਂ ਕੋਲੇ ਲੈ ਜਾਣਾ ਹੈ, ਠੀਕ ਹੈ। ਤੇ ਹੁਣ ਹੁਣ ਉੱਥੋਂ ਦਬਾਉਣਾ ਹੈ, ਮਤਲਬ ਪਿੱਲੋ ਨੂੰ ਦਬਾਉਣਾ ਤੁਸੀਂ ਪਿੰਜਣੀਆਂ ਦੇ ਨਾਲ, ਪੈਰ ਉਵੇਂ ਅੰਦਰ ਨੂੰ ਮੋੜਨੇ ਆ, ਠੀਕ ਹੈ। ਛੱਡਣਾ, ਫਿਰ ਦਬਾਉਣਾ। ਹੁਣ ਜਦੋਂ ਤੁਸੀਂ ਜ਼ੋਰ ਲਾਓਗੇ, ਤੁਹਾਡਾ ਇੱਥੋਂ ਜ਼ੋਰ ਨਹੀਂ ਲੱਗਣਾ, ਥੋੜਾ ਪਿੰਜਣੀਆਂ ਵਾਲੇ ਮਸਲਸ ਦਾ ਜ਼ੋਰ ਲੱਗਣਾ ਹੈ, ਠੀਕ ਹੈ। ਫਿਰ ਛੱਡੋ, ਫਿਰ ਦਬਾਓ, ਜਿੰਨੀ ਦੇਰ ਤੱਕ ਤੁਸੀਂ ਹੋਲਡ ਕਰ ਸਕਦੇ ਹੋ, ਫਿਰ ਛੱਡੋ, ਫਿਰ ਦਬਾਓ, ਫਿਰ ਛੱਡੋ, ਫਿਰ ਦਬਾਉਣਾ ਹੈ। ਇਹਦਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ ਇਹ ਵਾਲੀ ਐਕਸਰਸਾਈਜ਼ ਦਾ। ਸਿੰਪਲ ਹੈ ਬਿਲਕੁਲ, ਤੁਸੀਂ ਲੇਟੇ ਕਰੀ ਚੱਲੋ ਆਰਾਮ ਨਾਲ ਪਏ, ਹਨਾ। ਤੁਸੀਂ ਮਤਲਬ ਤੋਰਾ ਫੇਰਾ ਵੀ ਨਹੀਂ ਕਰ ਸਕਦੇ, ਮੰਨ ਲਓ ਇਹ ਫੈਕਟਰ ਹੈ ਕਿ ਤੁਸੀਂ ਬਹੁਤਾ ਤੁਰਦੇ ਫਿਰਦੇ ਨਹੀਂ, ਤਾਂ ਤੁਸੀਂ ਇਹ ਵਾਲੀ ਐਕਸਰਸਾਈਜ਼ ਈਜ਼ੀਲੀ ਕਰ ਸਕਦੇ ਹੋ। ਤੇ ਨਾਲ ਫਿਰ ਤੁਸੀਂ ਇੱਕ ਕੱਪੜੇ ਦੇ ਨਾਲ, ਮੇਰੇ ਕੋਲੇ ਹੁਣ ਇਹੀ ਹੈ ਪਿੱਲੋ ਹੀ, ਸੌਰੀ ਟਾਵਲ ਹੀ ਹੈ ਇੱਕ ਪੁਰਾਣਾ ਜਿਹਾ, ਉਹਦੇ ਨਾਲ ਤੁਸੀਂ ਇਦਾਂ ਆਪਣੇ ਪੈਰਾਂ ਨੂੰ ਆਪਣੇ ਵੱਲ ਖਿੱਚਣਾ ਹੈ, ਰਿਲੈਕਸ, ਫਿਰ ਖਿੱਚਣਾ, ਰਿਲੈਕਸ, ਫਿਰ ਖਿੱਚਣਾ, ਰਿਲੈਕਸ, ਠੀਕ ਹੈ। ਇਹ ਵੀ ਤੁਸੀਂ ਪੰਦਰਾਂ ਵੀਹ ਵਾਰੀ, ਤੀਹ ਵਾਰੀ, ਜਿੰਨੇ ਵਾਰੀ ਕਰ ਸਕਦੇ ਹੋ ਉਨੀ ਵਾਰੀ ਕਰਨਾ। ਪਰ ਜਿਹੜਾ ਮੈਂ ਤੁਹਾਨੂੰ ਪਿੱਲੋ ਵਾਲੀ ਪਹਿਲੀ ਐਕਸਰਸਾਈਜ਼ ਦੱਸੀ, ਉਹ ਤਾਂ ਬਹੁਤ ਹੀ ਜ਼ਿਆਦਾ ਇਫੈਕਟਿਵ ਹੈ। ਇੱਕ ਐਕਸਰਸਾਈਜ਼ ਤੁਹਾਨੂੰ ਮੈਂ ਹੋਰ ਦੱਸੂੰਗੀ, ਜਿਹੜੀ ਤੁਸੀਂ ਖੜੇ ਡਿਊਟੀ ਤੇ ਹੋ, ਮਤਲਬ ਤੁਸੀਂ ਵਰਕਿੰਗ ਦੇ ਵਿੱਚ ਹੋ, ਤੁਸੀਂ ਜਿੱਥੇ ਮਰਜ਼ੀ ਹੋ, ਉਦੋਂ ਹੀ ਤੁਸੀਂ ਕਰ ਸਕਦੇ ਹੋ। ਇਹਦੇ ਵਾਸਤੇ ਤੁਹਾਨੂੰ ਕੋਈ ਇਹ ਨਹੀਂ ਹੈਗਾ ਕਿ ਰੋਟੀ ਖਾਧੀ ਹੋਵੇ ਜਾਂ ਤੁਹਾਡਾ ਖਾਲੀ ਪੇਟ ਹੋਵੇ, ਜਿਵੇਂ ਜਦੋਂ ਮਰਜ਼ੀ ਕਰ ਲਓ ਤੁਸੀਂ, ਕਿਉਂਕਿ ਇਹਦੇ ਨਾਲ ਪੇਟ ਦਾ ਕੋਈ ਲੈਣਾ ਦੇਣਾ ਹੈ ਨਹੀਂਗਾ। ਤੁਸੀਂ ਬੈਠੇ ਬੈਠੇ ਵੀ ਕੁਛ ਨਹੀਂ ਕਰਨਾ ਹੈਗਾ, ਆਪਣੇ ਪੈਰਾਂ ਨੂੰ ਇਦਾਂ ਕਰਨਾ ਹੈ, ਠੀਕ ਹੈ, ਇੱਦਾਂ ਮੇਰੇ ਖਿਆਲ 'ਚ ਦਿਖ ਗਈਆਂ। ਪੈਰ ਖੜ੍ਹੇ ਕਰ ਲੈਣੇ ਆ ਤੁਸੀਂ, ਠੀਕ ਹੈ। ਫਿਰ ਵਾਪਸ ਸਿੱਧੇ, ਫਿਰ ਤੁਸੀਂ ਥੋੜ੍ਹਾ ਜਿਹਾ ਅੱਗੇ ਕਰਕੇ ਪੈਰ ਅੱਗੋਂ ਚੱਕ ਲੈਣੇ ਆ, ਅੱਡੀਆਂ ਲਾ ਲੈਣੀਆਂ। ਫਿਰ ਵਾਪਸ ਪਹਿਲੀ ਪੋਜੀਸ਼ਨ 'ਚ। ਸਿੱਧਾ ਨਹੀਂ ਕਰਨਾ ਕਿ ਇੱਦਾਂ ਕਰ ਲਿਆ, ਇੱਦਾਂ ਕਰ ਲਿਆ, ਐ ਨਹੀਂ ਕਰਨਾ। ਵਾਪਸ ਪਹਿਲੀ ਪੋਜੀਸ਼ਨ 'ਚ ਆਉਣਾ ਹੈ, ਸੈਂਟਰ ਪੋਜੀਸ਼ਨ 'ਚ। ਫਿਰ ਇੱਦਾਂ ਸੋਫੇ ਤੇ ਬੈਠ ਕੇ ਕਰ ਲਓ। ਮਤਲਬ ਤੁਹਾਡਾ ਜਿਹੜਾ ਉਹ ਸਰਫੇਸ ਹੈ, ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਉਚਾਈ ਵੀ ਤੁਹਾਡੇ ਪੈਰ ਈਜ਼ੀਲੀ ਥੱਲੇ ਲੱਗ ਰਹੇ ਹੋਣ। ਜਿਵੇਂ ਮੈਂ ਹੁਣ ਮੈਂ ਬੈੱਡ ਤੇ ਬੈਠੀ ਹਾਂ ਤੇ ਮੇਰੇ ਪੈਰ ਪੂਰੇ ਟੱਚ ਹੋ ਰਹੇ ਹੈ ਥੱਲੇ, ਠੀਕ ਹੈ। ਇਸ ਪੋਜੀਸ਼ਨ 'ਚ ਇੱਦਾਂ ਹੋਲਡ ਕਰਕੇ ਰੱਖਣਾ, ਫਿਰ ਪਹਿਲੀ ਪੋਜੀਸ਼ਨ 'ਚ ਆਉਣਾ, ਫਿਰ ਉੱਪਰ ਨੂੰ ਹੋਲਡ ਕਰਨੇ ਹੈ। ਇਹ ਜਿਹੜੀ ਐਕਸਰਸਾਈਜ਼ ਹੈ, ਇਹ ਤੁਸੀਂ ਖੜ੍ਹੇ ਹੋ ਕੇ ਵੀ ਕਰ ਸਕਦੇ ਹੋ। ਤੁਸੀਂ ਮਾੜਾ ਜਿਹਾ ਕਿਸੇ ਚੀਜ਼ ਦਾ ਸਹਾਰਾ ਲੈ ਲਓ ਇੱਦਾਂ। ਇਹਦਾ ਵੀ ਤੁਹਾਡਾ ਜਿਹੜਾ ਹੈ, ਜਿਹੜੇ ਬੇਸਿਕਲੀ ਉਹੀ ਹੈ ਕਿ ਜਿਹੜੀ ਇਹ ਵਾਲੇ ਮਸਲਸ ਨੇ, ਇਹਨਾਂ ਨੂੰ ਸਟਰੈਂਥ ਦੇਣੀ ਹੈ ਤੁਸੀਂ। ਤੇ ਬਹੁਤ ਬਹੁਤ ਵਧੀਆ ਰਿਜ਼ਲਟ ਹੈ। ਇਹਨੂੰ ਤੁਸੀਂ ਖੜ੍ਹੇ ਹੋ ਕੇ ਰਸੋਈ 'ਚ ਕਰੀ ਚੱਲੋ। ਤੁਸੀਂ ਦੋ ਮਿੰਟ ਲਈ ਸਬਜ਼ੀ ਧਰ ਕੇ ਕੋਲੇ ਖੜ੍ਹੇ ਹੋ ਜਾਂ ਚਾਹ ਪਾਣੀ ਰੱਖ ਕੇ ਕੋਲੇ ਖੜ੍ਹੇ ਹੋ, ਉੱਥੇ ਕਰ ਲਓ। ਤੁਸੀਂ ਜੌਬ ਕਰਦੇ ਹੋ ਜਿੱਥੇ, ਉੱਥੇ ਖੜ੍ਹੇ ਹੋ, ਉੱਥੇ ਕਰ ਲਓ। ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਤੇ ਤੁਸੀਂ ਆਪਣਾ ਕੰਮ ਕਰਦੇ ਰਹੋ ਨਾਲ ਨਾਲ, ਠੀਕ ਹੈ। ਸੋ ਬਹੁਤ ਵਧੀਆ ਰਿਜ਼ਲਟ ਨੇ ਜੀ, ਗੋਡਿਆਂ ਦੇ ਦਰਦ ਦਾ ਬਹੁਤ ਵਧੀਆ ਇਲਾਜ ਹੈ ਇਹ, ਤੁਸੀਂ ਕਰਨਾ ਹੈ। ਮੈਨੂੰ ਫਰਕ ਪਿਆ ਤਾਂ ਤੁਹਾਨੂੰ ਵੀ ਡੈਫੀਨੇਟਲੀ ਪਊਗਾ, ਪਰ ਕਰਨਾ ਰੈਗੂਲਰ ਹੈ, ਠੀਕ ਹੈ। ਬਹੁਤ ਈਜ਼ੀ ਜੀਆਂ ਦੋਨੋਂ ਐਕਸਰਸਾਈਜ਼ਸ। ਬਾਕੀ ਮੈਂ ਤੁਹਾਨੂੰ ਦੱਸਿਆ ਕਿ ਇਸ ਚੀਜ਼ ਦਾ ਖਿਆਲ ਕਰੋ ਕਿ ਕਿਸ ਚੀਜ਼ ਕਾਰਨ ਤੁਹਾਡੇ ਦਰਦ ਸ਼ੁਰੂ ਹੋਇਆ, ਕਦੋਂ ਤੋਂ ਸ਼ੁਰੂ ਹੋਇਆ ਤੇ ਕਦੋਂ ਘਟਦਾ ਹੈ। ਕਿਹੜਾ ਕੰਮ ਤੁਸੀਂ ਛੱਡਦੇ ਹੋ ਤਾਂ ਘਟ ਜਾਂਦਾ ਹੈ, ਕਦੇ ਕਦੇ ਵਿੱਚ ਦੀ ਘਟਦਾ ਵੱਧਦਾ, ਤਾਂ ਆਪਾਂ ਨੋਟ ਕਰੋ ਕਿ ਕੀ ਕਾਰਨ ਹੈ, ਕਿਉਂਕਿ ਹਮੇਸ਼ਾ ਏਜ ਫੈਕਟਰ ਹੀ ਕਾਰਨ ਨਹੀਂ ਹੁੰਦਾਗਾ। ਸਹੀ ਕਾਰਨ ਲੱਭ ਲਓਗੇ ਤਾਂ ਇਲਾਜ ਬਹੁਤ ਛੇਤੀ ਲੱਭ ਜਾਂਦਾ ਹੈ। ਲਓ ਜੀ, ਇਹ ਸੀ ਤੁਹਾਡੇ ਵਾਸਤੇ ਤੁਹਾਡੀ ਡਿਮਾਂਡਡ ਵੀਡੀਓ ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਖੁਸ਼ ਰਹੋ, ਖੁਸ਼ਹਾਲ ਰਹੋ, ਆਸੇ ਪਾਸੇ ਖੁਸ਼ੀਆਂ ਬਖੇਰਦੇ ਰਹੋ। ਇੱਕੋ ਹੀ ਲਾਈਫ ਹੈ, ਉਹਨੂੰ ਆਪਾਂ Enjoy ਕਰਨਾ ਹੈ। ਮੌਜਾਂ ਕਰੋ, ਮਸਤੀਆਂ ਕਰੋ, ਮਾੜਾ ਮੋਟਾ ਦੁੱਖ ਸੁੱਖ ਸਾਰਿਆਂ ਦੇ ਜ਼ਿੰਦਗੀ 'ਚ ਹੁੰਦਾ ਹੈ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਨਵੇਂ ਟੌਪਿਕ ਨਾਲ।